ਪਹਿਲਾ, ਦੂਆ, ਆਹ ਚੌਥਾ ਲੱਗ ਗਿਆ ਉਰੇ। ਇੱਥੇ ਤੀਆ ਨੰਬਰ ਆ ਗਿਆ। ਚੱਲ ਕੋਈ ਨੀ। ਅਰਜਨਾ ਦੇ ਵੀ ਨਵੇਂ ਮਾਡਲ ਆ ਗਏ, ਆਪਾਂ ਜਲਦੀ ਵੀਡੀਓ ਪਾਵਾਂਗੇ ਇਹਨਾਂ ਦੀ। ਇਹ ਆ ਗਏ ਸ਼ਟਲ ਸ਼ਿਫਟ, 4 ਸਪੀਡ ਆ ਗਏ ਇਹ, 4 ਸਪੀਡ ਤੇ 4x4 ਹਿੱਸੇ। ਏਅਰ ਕੂਲਰ ਦਾ ਕੀ ਸਿਸਟਮ ਤਾਂ, ਮਤਲਬ ਇਹ ਨਾ ਗਰਮ ਬਹੁਤ ਕਰਦਾ ਸੀ ਕੰਬਾਈਨ ਨੂੰ। ਇਹਦਾ ਗਰਮ ਹੋਣ ਦਾ ਕਾਰਨ ਇਹਦੇ ਵਿੱਚ ਨਾ ਰੇਡੀਏਟਰ ਵਾਂਗ ਬਰੀਕ ਪੱਤੀਆਂ ਹੁੰਦੀਆਂ ਨੇ ਬਹੁਤ ਜ਼ਿਆਦਾ। ਲਾਈ ਇਹਨਾਂ ਚ ਨੂੰ ਲੰਘਣੀ ਹੈ, ਮਤਲਬ ਉਹ ਬਰੀਕ ਪੱਤੀਆਂ ਨੇ ਜਿਹੜੀਆਂ ਰੀਣ ਰੋਕਦੀਆਂ ਬਹੁਤ। ਅਸੀਂ ਨੇ ਕੀ ਕਰਿਆ, ਗ੍ਰਾਈਂਡਰ ਨਾਲ ਇਹ ਰਗੜਤੀਆਂ। ਬਣ ਰਹੀ ਹੈ ਗੱਲਬਾਤ ਪੂਰੀ ਐਨ। ਨਿਕਲ ਗਿਆ ਗੋਗੀ ਰੰਗ ਪੂਰਾ। ਤੇ ਹੁਣ ਗੋਬਿੰਦਗੜ੍ਹ ਲਾਉਣਾ ਚੱਕਰ ਇੱਕ ਦਿਨ ਫੇਰ। ਆ ਲਿਆਂਦੇ ਆ ਸਮਾਨ ਜੇ ਮਾੜੇ ਮੋਟੇ ਜੇ, ਇਹਦਾ ਹੁੱਕ ਹੱਕ ਜੀ ਬਣਾਉਣੀ ਆ ਕੋਈ, ਪਤਾ ਨਹੀਂ ਕਿੱਥੇ ਕਰਨਾ ਪ੍ਰੋਜੈਕਟ। ਲਾਲੀ ਚਾਚੇ ਨੂੰ ਦਵਾਤਾ 5 ਸਟਾਰ, ਉਹ ਆ ਨਾ ਪੱਟ।
ਸਾਨੂੰ ਇਹ 4 ਸਟਾਰ।
ਆਪਾਂ ਨੂੰ ਦਵਾਤਾ 4 ਸਟਾਰ।
ਬਾਕੀ ਜਿਉਂਦਾ ਰਹੇ ਸਾਡਾ ਫੌਜੀ ਬਾਈ। ਚੜ੍ਹਦੀ ਕਲਾ, ਉਹਦੀ ਝੰਡੀ ਉਂਗਲੀ ਆ ਦੇਖ ਇੱਧਰ।
ਇੱਧਰ ਨਹੀਂ ਚਾਹੀਦੀ। ਕਹਿੰਦਾ ਭੜੀਕਾ ਐ ਪੈ ਗਿਆ, ਪਹਿਲਾਂ ਮੈਂ ਇਕੱਲੇ ਨੇ ਪਾਰਟੀ ਕਰਨੀ ਸੀ, ਕਹਿੰਦਾ ਏਸੀ ਤੈਂ ਵੀ ਲੈ ਲਿਆ, ਤੂੰ ਕਰੀਂ। ਮੈਂ ਇਹ ਗੱਲ ਨਹੀਂ ਹੁਣ। ਪਾਰਟੀ ਤੈਨੂੰ ਟੈਂਪੂ ਚ ਆਉਂਦੇ ਹੁੰਦੇ ਨੇ, ਕਹਿ ਕੇ ਆਏ ਆ।
ਲਾਲੀ ਨੇ ਕਹਿ ਦਿੱਤਾ, ਕਹਿ ਮੈਨੂੰ, ਕਹਿ ਤੂੰ ਕਹਿ ਕਿਹਨੂੰ ਪਾਰਟੀ ਹੈ।
ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਟਰਾਲੀਆਂ, ਤੂੜੀ ਵਾਲੀਆਂ ਟਰਾਲੀਆਂ ਨੂੰ ਲੱਗੇ ਹੋਏ ਆ ਜੀ ਅੱਜ। ਮੌਸਮ ਬਹੁਤ ਸੋਹਣਾ ਹੋ ਗਿਆ, ਦੇਖੋ ਸੂਰਜ ਨਿਕਲ ਆਇਆ। ਜਿਹਦਾ ਡਰ ਤਾ ਮੀਂਹ ਦਾ, ਉਹ ਫਿਲਹਾਲ ਹੈ ਨਹੀਂ। ਬੜਾ ਡਰਾਇਆ ਵਾ ਤਾਂ ਬਹੁਤ ਦਿਨਾਂ ਦਾ। ਤੇ ਇੱਧਰ ਲਾਲੀ ਬਾਈ ਸਵੇਰੇ ਸਵੇਰੇ ਅੱਜ ਇਸ਼ਨਾਨ ਹੋ ਗਿਆ ਨਾ ਲਾਲੀ, ਫੁੱਲ ਇਸ਼ਨਾਨ, ਐਨ ਫੁੱਲ ਇਸ਼ਨਾਨ। ਨਜ਼ਾਰੇ ਨਾਲ ਧੁੱਪ 'ਚ ਬੈਠਾ ਬਾਈ, ਸਵੇਰ ਦਾ ਟਾਈਮ ਹੈ, ਪ੍ਰਸਾਦਾ ਪਾਣੀ ਛਕ ਕੇ ਤੇ ਕੰਮ ਕਾਰ ਲੱਗੇ ਹੋਏ ਆ ਆਪਣੇ। ਤੇ ਟਰਾਲੀਆਂ ਦੇ ਮੂੰਹ ਸਿਉਂਤੇ ਜਾ ਰਹੇ ਆ, ਕਿਉਂਕਿ ਮੈਂ ਤਾਂ ਤੈਨੂੰ ਐਂ ਕਹਿਣਾ ਤਾਂ ਇੱਕ ਵਾਰ ਹੈ, ਉਹਦਾ ਮਸ਼ੀਨ ਜਿਹੜੀ ਉਹ ਹੈ ਚੈਨੀ ਵਾਲੀ, ਉਹ ਆਪਾਂ ਨੇ ਦੇਖ ਲਿਓ ਵੈਸੇ ਮੂੰਹ ਮਾ ਪਾ ਕੇ ਕਿ ਮਿਣ ਲੈ।
ਦੋਵਾਂ ਦੇ 11 11 ਹੈ, ਦੋਵਾਂ ਦੇ 3 ਫੁੱਟ ਘੇਰਾ ਦੋਵਾਂ ਦਾ ਬਣਦਾ। ਹਾਂ। ਠੀਕ ਹੈ, 11 11 ਸਾਰਿਆਂ ਦੇ ਮੂੰਹ ਹੁਣ ਇੱਕ ਸਾਰ ਹੋ ਗਏ।
ਵੀ ਚਾਰ ਦੀ ਚਾਰੇ ਟਰਾਲੀਆਂ ਦੇ ਮੂੰਹ ਇੱਕ ਸਾਰ ਹੋ ਗਏ। ਪਹਿਲਾਂ ਫਰਕ ਤਾਂ ਕਿਉਂਕਿ ਇਹ ਚੱਲਦੀ ਸੀ ਜ਼ਿਮੀਂਦਾਰ ਆਪਣੀ ਤੂੜੀ ਵਾਲੀਆਂ ਮਸ਼ੀਨਾਂ ਤੇ, ਤੇ ਉਹਨਾਂ ਦੇ ਘੇਰਿਆਂ ਦਾ ਫਰਕ ਤਾਂ ਇੱਕ ਤਾਂ ਔਗਰ ਥੋੜਾ ਜਿਹਾ ਮੋਟਾ ਤਾਂ ਇੱਕ ਤਾਂ ਪਤਲਾ ਤਾਂ, ਯਾਨੀ 11 ਇੰਚ ਨਹੀਂ ਤਾਂ ਫਿਰ ਵੀ, ਪਰ ਇਹ ਹੁਣ ਪੂਰੇ ਪੂਰੇ ਜਿਹੇ ਫਸਣਗੇ ਮੂੰਹ। ਮਤਲਬ ਹੁਣ ਇਹਨਾਂ ਦੀ ਕੱਟ ਵੱਢ ਜੀ ਕਰੀ ਆ, ਦੇਖੋ ਜਿਵੇਂ ਇੱਥੋਂ ਵੈਲਡਿੰਗ ਜੀ ਝਾੜੀ ਆ ਥੋੜੀ ਜੀ, ਹਨਾ, ਤੇ ਆਹ ਵਾਲੀ ਵੈਲਡਿੰਗ ਝਾੜੀ ਆ ਵੀ ਹਾਂ ਵੀ ਉਰੇ ਨਾ ਐਂਗਲ ਸਿੱਧਾ ਤਾ, ਆਹ ਵਾਲਾ ਜਿਹੜਾ ਐਂਗਲ ਹੈ ਐਦਾਂ ਸਿੱਧਾ ਤਾ, ਤੇ ਇਹਨੂੰ ਹੁਣ ਗੋਲਾਈ ਚ ਕਰਿਆ। ਤੇ ਬਾਕੀ ਮੇਨਟੇਨੈਂਸ ਹੋ ਰਿਹਾ। ਆਹ ਦੋ ਟਰਾਲੀਆਂ ਤੇ ਜਿਹੜੀਆਂ ਇਹਨਾਂ ਪਰ ਤੇ ਆਪਾਂ ਨੇ ਤਰਪਾਲਾਂ ਤਾਰੀਆਂ ਨੇ ਹੁਣ, ਤੇ ਇਹਨਾਂ ਦੀ ਦੇਖਣੀ ਜਾਲੀ ਜੂਲੀ ਕਿਤੋਂ ਕੋਈ ਟੁੱਟੀ ਭੱਜੀ ਤਾਂ ਨਹੀਂ ਹੈ। ਵੈਸੇ ਤਾਂ ਪਿਛਲੇ ਸਾਰੇ ਬਦਲ ਦਿੱਤੀ ਆ ਦੋ ਟਰਾਲੀਆਂ ਦੀ, ਤੇ ਉਹ ਦੋ ਟਰਾਲੀਆਂ ਦੀ ਰਹਿ ਗਈ ਤੀ, ਉਹ ਟਰਾਲੀਆਂ ਦੀ ਠੀਕ ਹੈ ਜਾਲੀ ਫਿਲਹਾਲ। ਹੈਂ?
ਚੜ੍ਹਾਈਆਂ ਅਸੀਂ ਉਹ ਕਰਾਉਣੀਆਂ, ਜਾਂ ਅਸੀਂ ਪਰਾਂ ਨੂੰ ਹੋ ਜਾਂਦੇ ਆ, ਜਦੇ ਕਹਿ ਦਿੰਦਾ ਆਹ ਉਹ ਕਰ ਕੇ ਬਹਿ ਜਾਂਦਾ, ਜਾਂ ਅਸੀਂ ਉਰੇ ਹੁੰਨੇ ਆ, ਫੇਰ ਤਾਂ ਕੁਝ ਨਹੀਂ ਹੁੰਦਾ।
ਕਿਆ ਹੋ ਗਿਆ?
ਇਕੱਲੇ ਹੀ ਗੱਲਾਂ ਕਰਦਾ ਹੁੰਦਾ ਹੈ। ਤੇ ਬਾਕੀ ਬਈ ਟਰਾਲੀਆਂ ਟਰੂਲੀਆਂ ਧੋਣੀਆਂ ਨੇ ਅੱਜ, ਐਨ ਰੰਗ ਰੁੰਗ ਕੱਢਣਾ ਪੂਰਾ। ਆ ਦੇਖ ਜਿਵੇਂ ਹੁਣ ਨਾ ਗੰਦੀਆਂ ਜਿਹੀਆਂ ਹੋਈਆਂ ਨੇ, ਆ ਦੇਖ ਗੰਦੀਆਂ ਜਿਹੀਆਂ ਹੋਈਆਂ ਨੇ, ਮੈਲੀਆਂ ਜਿਹੀਆਂ। ਕੱਪੜਾ ਫੇਰ ਕੇ ਦੇਖਿਆ ਤਾਂ ਕੱਪੜੇ ਨਾਲ ਨਹੀਂ ਬਣਦੀ ਗੱਲ। ਤੇ ਹੁਣ ਇਹਨਾਂ ਪਰ ਵੱਜੂ ਪਾਣੀ ਸਰਫ ਤੇ ਐਨ ਮਜ਼ਬੂਤੀ ਬਣਾਉਣੀ ਆ ਪੂਰੀ ਟਰਾਲੀਆਂ ਦੀ, ਡਾਲਿਆਂ ਦੀ, ਕਿੱਥੋਂ ਕਿੱਥੋਂ ਟੁੱਟ ਭੰਜ ਹੋਈ ਵੀ ਹੈ। ਤੇ ਉਧਰ ਰੇਡੀਏਟਰ ਫਿੱਟ ਕਰਨਾ ਕੰਬਾਈਨ ਦਾ, ਉਹਦਾ ਆਪਾਂ ਨੇ ਤੇ ਟਾਂਕਾ ਲਵਾ ਕੇ ਲਿਆਏ। ਤੇ ਚਾਚਾ ਚਾਬੀਆਂ ਪਾਨੇ ਸਾਰੇ ਉਧਰ ਹੀ ਪਏ ਆ।
ਕਾਹਦੇ ਨਾਲ ਹੋ ਰਹੀ?
ਉਹਦੇ ਰੇਡੀਏਟਰ ਵਾਲੇ।
ਹਾਂ।
ਹਨਾ, ਮੈਂ ਟੈਨਾਂ ਟੂਨਾਂ ਕੱਲ੍ਹ ਚੱਕ ਲਿਆ ਤਾਂ ਚੁਗ ਲਈਆਂ ਤੇ ਸਾਰੀਆਂ।
ਮੈਂ ਤਾਂ ਵਧੀਆ ਕਰੇ, ਵਧਾਈਆਂ ਕਰ।
ਹਨਾ, ਟੈਨਾਂ ਸਾਰੀਆਂ, ਚਾਬੀਆਂ ਥੋੜੇ ਥੋੜੇ ਜਿਹੇ ਜਿੰਨੇ ਵੀ ਤੇ। ਚਾਬੀ ਫੜ ਲੈ, ਚਾਬੀ ਫੜ ਲੈ ਛੋਟੀ। ਕਲੰਪ ਕਲੁੰਪ ਕੱਸਣ ਵਾਸਤੇ ਚਾਬੀ ਤਾਂ ਨਹੀਂ ਚਾਹੀਦੀ? ਪੇਚਕਸ ਹੈਗੀਆਂ ਉਧਰ। ਮਸ਼ੀਨ ਤੇ ਚੱਲਦੇ ਆ, ਰੇਡੀਏਟਰ ਦਿਖਾਉਂਦੇ ਆ ਤੁਹਾਨੂੰ ਕੱਸਦੇ ਹੁਣ। ਪਹੁੰਚ ਚੁੱਕੇ ਆ ਕੰਬਾਈਨ ਦੇ ਉੱਪਰ। ਏਅਰ ਕੂਲਰ ਖੋਲ੍ਹਿਆ ਹੋਇਆ ਆਪਾਂ ਨੇ। ਏਅਰ ਕੂਲਰ ਦਾ ਕੀ ਸਿਸਟਮ ਤਾਂ, ਮਤਲਬ ਇਹ ਨਾ ਗਰਮ ਬਹੁਤ ਕਰਦਾ ਸੀ ਕੰਬਾਈਨ ਨੂੰ। ਇਹਦਾ ਗਰਮ ਹੋਣ ਦਾ ਕਾਰਨ ਇਹਦੇ ਵਿੱਚ ਨਾ ਰੇਡੀਏਟਰ ਵਾਂਗ ਬਰੀਕ ਪੱਤੀਆਂ ਆਉਂਦੀਆਂ ਨੇ ਬਹੁਤ ਜ਼ਿਆਦਾ। ਸਪਲਾਈ ਇਹਨਾਂ ਚ ਨੂੰ ਲੰਘਣੀ ਹੈ, ਮਤਲਬ ਉਹ ਬਰੀਕ ਪੱਤੀਆਂ ਨੇ ਜਿਹੜੀਆਂ ਰੀਣ ਰੋਕਦੀਆਂ ਬਹੁਤ। ਤਾਂ ਅਸੀਂ ਨੇ ਕੀ ਕਰਿਆ, ਗ੍ਰਾਈਂਡਰ ਨਾਲ ਇਹ ਰਗੜਤੀਆਂ, ਵੱਢਤੀਆਂ। ਹੁਣ ਮਤਲਬ ਮੋਟਾ ਕਚਰਾ ਜਾਂ ਜਿਹੜਾ ਕੁਝ ਵੀ ਆਉਂਦਾ ਇਹਦੇ ਵਿੱਚ ਨੂੰ ਲੰਘ ਜਾਂਦਾ ਸਿੱਧਾ ਹੀ। ਹਵਾ ਤਾਂ ਇਹਨਾਂ ਨੇ ਠੰਡੀ ਕਰਨੀ ਵਿੱਚ ਨੂੰ ਜਿਹੜੀ ਸਪਲਾਈਆਂ ਦਿੱਤੀਆਂ ਹੋਈਆਂ ਨੇ, ਹਨਾ। ਤਾਂ ਮਤਲਬ ਉਹਦੇ ਕਰਕੇ ਹੁਣ ਮਸ਼ੀਨ ਜਿਵੇਂ ਹੁਣ ਕਣਕ ਦੇ ਸੀਜ਼ਨ 'ਚ ਵੀ ਵੱਧ ਤੇ ਵੱਧ 95 ਤੱਕ ਚੜ੍ਹਦੀ ਹੈ, ਹੱਦ 95 ਜਾਂ 100 ਤੱਕ, ਜੇ ਬਹੁਤ ਹੀ ਓਵਰ ਹੋ ਜਾਂਦਾ ਕੰਮ। ਜਾਣੀ ਮਸ਼ੀਨ ਹੁਣ ਗਰਮ ਹੋਣ ਤੇ ਹਟ ਗਈ, ਨਹੀਂ ਤਾਂ ਪਹਿਲਾਂ ਰੋਜ਼ ਸਫਾਈ ਕਰਨੀ ਪੈਂਦੀ ਸੀ ਏਅਰ ਕੂਲਰ ਦੀ ਇਹਦੀ। ਤੇ ਹੁਣ ਰੇਡੀਏਟਰ ਲੱਗਿਆ ਫਿੱਟ ਕਰਨ। ਰੇਡੀਏਟਰ ਦੇ ਨਾਲ ਫਿੱਟ ਕਰਦੇ ਕਰਦੇ ਕਹਿੰਦੇ ਵੀ ਹੁਣ ਜਦੋਂ ਰੇਡੀਏਟਰ ਖੋਲ੍ਹਿਆ ਵਾ ਤਾਂ ਇਹ ਬੈਲਟਾਂ ਨਵੀਆਂ ਪਾ ਦਈਏ ਜਿਹੜੇ ਆਪਣੇ ਇਹ ਪੰਪ ਨੇ, ਠੀਕ ਹੈ ਜੀ। ਕਾਰਨ ਇਹਦਾ ਵੀ ਅਗਰ ਬਾਈ ਚਾਂਸ ਕੋਈ ਵੀ ਬ੍ਰੇਕਡਾਊਨ ਪੈਂਦੀ ਆ ਬੈਲਟ ਦੀ, ਤਾਂ ਫਿਰ ਇਹ ਮਤਲਬ ਰੇਡੀਏਟਰ ਕਰਕੇ ਉਰੇ ਤੰਗੀ ਆਊਗੀ ਥੋੜ੍ਹੀ ਜਿਹੀ ਕੁ। ਪੈ ਤਾਂ ਜਾਂਦੀਆਂ ਨੇ, ਪਰ ਜਾਣੀ ਐਂ ਹੁੰਦਾ ਵੀ ਹੁਣ ਥੋੜ੍ਹੀ ਜਗ੍ਹਾ ਖੁੱਲ੍ਹੀ ਡੁੱਲੀ ਜਿਹੀ ਆ ਵੀ ਹੁਣ ਬਦਲੇ ਤੋਂ, ਕਾਫੀ ਟਾਈਮ ਤੋਂ ਨਾਲ ਦੀਆਂ ਚੱਲ ਰਹੀਆਂ, ਹਨਾ। ਤਾਂ ਫਿਰ ਵੀ ਚਾਚਾ ਵਿੱਚ ਵਿੱਚ ਇਹਨੂੰ ਉਹ ਤਾਂ ਟੁੱਟ ਜੇ ਤਾਂ ਗਈ ਇਹ।
ਹਾਂ।
ਹਨਾ? ਕਿਵੇਂ?
ਇਹ ਤਾਂ ਹੁਣ ਜਾਣੀ ਤੀ ਫਿਰ।
ਇਹ ਤਾਂ ਚੱਲੀ ਤੀ ਹੈ ਨਾ ਬੈਲਟ ਤਾਂ।
ਕੋਈ ਸੀਜ਼ਨ ਚ ਹੈਰਾਨ ਹੋਊ ਕਿ ਕਿਆ ਫਾਇਦਾ ਹੈ।
ਇੱਕ ਤਾਂ ਆਇਆ ਸੀਜ਼ਨ ਚ ਮਸ਼ੀਨ ਵੈਸੇ ਹੀ ਗਰਮ ਬਹੁਤ ਹੋਈ ਵੀ ਹੁੰਦੀ ਹੈ, ਇੱਥੇ ਬਹਿਣਾ ਵੀ ਬਹੁਤ ਔਖਾ ਹੈ, ਹਨਾ।
ਇਹ 2-3 ਘੰਟੇ ਖਰਾਬ ਹੁੰਦੇ ਆ।
ਪਹਿਲਾਂ ਮਾੜੀ ਜਿਹੀ ਗਰਮੈਸ਼ ਜਿਹੀ ਹਟਣ ਦੋ। ਅੱਛਾ, ਫਿਰ ਕਣਕ ਦੇ ਸੀਜ਼ਨ ਚ ਵੈਸੇ ਗਰਮੀ ਬਹੁਤ ਹੁੰਦੀ ਹੈ, ਹੀਟ ਬੜੀ ਹੋ ਜਾਂਦੀ ਹੈ, ਕਿਸੇ ਚੀਜ਼ ਨੂੰ ਵੈਸੇ ਹੀ ਨਹੀਂ ਹੱਥ ਪੈਂਦਾ ਇੱਥੇ ਫਿਰ ਪੰਪਾਂ ਪੁੰਪਾਂ ਨੂੰ, ਹਨਾ।
ਆ ਵੀ ਢਿੱਲਾ ਕਰ ਲੈ।
ਉੱਪਰਲਾ ਵੀ ਢਿੱਲਾ ਕਰ ਲੈ। ਅੱਛਾ।
ਪੰਪ ਥੋੜਾ ਇਹਦੇ ਖੋਲ੍ਹ ਨਾ ਲਈਏ।
ਕਾਹਤੇ?
ਆਹ ਥੋੜਾ ਲੀਕ ਹੀ ਹੈ।
ਮੂਹਰੇ ਨੂੰ।
ਲੀਕ ਹੈ ਸੀਲ।
ਆ ਮੂਹਰੇ ਨੂੰ, ਮੂਹਰੇ ਨੂੰ ਲੀਕ ਹੈ ਇੱਥੇ।
ਬੈਲਟ ਦਾ। ਆ ਜਾ ਵੀ ਗੋਗੀ।
ਲਿਆਂਦੀ ਵੀ ਚੀਜ਼ ਦਾ ਐਂ ਫਾਇਦਾ ਹੋ ਜਾਂਦਾ ਕਿ ਨਹੀਂ?
ਕੱਦਾ ਪਿਆ ਆਪਣੇ ਕੋਲ ਇਹ, ਕਦੇ ਕਦੇ ਕਿਸੇ ਮਸ਼ੀਨ ਦੇ ਟੂਲ 'ਚ, ਕਦੇ ਕਿਸੇ।
ਆ ਉਹਦਾ ਹੈ ਸਟੀਅਰਿੰਗ ਵਾਲਾ ਬੜੀ ਮਸ਼ੀਨ ਦਾ। ਆ ਦੇ ਇੱਥੇ ਤੇ ਨਾ ਸੀਲ ਲੀਕ ਹੋ ਗਈ ਉਰੇ ਨੂੰ ਆ ਜਾ।
ਹਾਂ।
ਆ ਦੇ ਉਰੇ ਤੇ ਸਾਰਾ ਫਿਰ ਲਬੇੜ ਹੀ ਜਾਂਦੀ ਸੀ ਉੱਥੇ ਥੱਲੇ ਨਾ, ਫਿਰ ਉਹ ਹੋ ਜਾਂਦਾ ਤਾ। ਪਰ ਹੁਣ ਇਹਦੇ ਚ ਆਹ ਫਰਕ ਹੈ, ਉਹਦੇ ਅਡਾਪਟਰਾਂ ਦੇਖ, ਇਹ ਐਲਕੀ ਵਾਲੇ ਆ।
ਹਾਂ।
ਇਹ ਚ ਸਾਰੇ ਐਲਕੀ ਵਾਲੇ ਨਹੀਂ ਲੱਗਣੇ।
ਇਹ 'ਚ ਕਿਹੜੇ ਲੱਗਦੇ?
ਦੇਖਦੇ ਚਾਚੀ ਲੱਭ ਰਿਹਾ ਅੰਦਰ।
ਅੱਛਾ, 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 ਇਹਦੇ
ਦੂਏ ਸਿੱਧੀ ਚੜ੍ਹਨੀ ਚੂੜੀ ਇਹਨਾਂ 'ਚ। ਆ ਦੇ ਆ ਉਰੇ ਫਰਕ ਨਹੀਂ।
ਵੈਸੇ ਹੈ ਠੀਕ ਆ ਚੂੜੀ ਵਾਲਾ ਕੰਮ। ਨਹੀਂ, ਉੱਥੇ ਨੂੰ ਐਲਕੀ ਵਾਲੇ ਜਦ ਉਹ ਪਾਟਿਆ ਤਾਂ ਉਹ ਐਲਕੀਆਂ ਢਿੱਲੀਆਂ ਤੀਆਂ, ਸਾਡਾ ਪੈਪ ਸਾਰੀ ਮਸ਼ੀਨ ਲਿਬੜ ਗਈ।
ਅਡਾਪਟਰ ਗਏ ਮਿਲ ਇਹਨੂੰ। ਜਿਹੜੇ ਇਹ ਹੈਗਾ ਦਸ਼ਮੇਸ਼, ਉਹਦਾ ਕੰਪਨੀ ਦਾ, ਆਹ ਪੜ੍ਹੋ ਨਾਮ ਇੱਧਰ ਨੂੰ, ਸੌਰੀ, ਦਸ਼ਮੇਸ਼ ਦਾ ਆਹ ਲੱਗਿਆ ਵਾ ਤਾਂ ਜਿਹੜਾ ਪਹਿਲਾਂ ਇਹਨੂੰ, ਤੇ ਇਹਨੂੰ ਜਿਹੜੇ ਆਹ ਨੇ ਨਾ ਨਟ ਐਲਕੀਆਂ ਵਾਲੇ ਲੱਗੇ ਵੇ ਤੇ, ਤੇ ਉਹ ਹੁਣ ਸੱਗੂ ਵਾਲਿਆਂ ਦਾ ਲਿਆਂਦਾ ਵਾ, ਸਰਹੰਦ ਬਣਾਉਣੇ ਆ ਉਹ। ਉਹ ਬਿਨਾਂ ਉਹਨਾਂ ਤੋਂ ਹੈ, ਮਤਲਬ ਉਹ ਦੇਖੋ ਸਿੱਧੀ ਨਾ ਜਿਹੜੇ ਉਹਦੇ ਉੱਪਰ ਚੜ੍ਹਦੇ ਨੇ ਨਟ ਜਿਹੇ, ਕੀ ਕਹਿੰਦੇ ਨੇ ਇਹਨਾਂ ਨੂੰ ਨਟਾਂ ਨੂੰ?
ਅਡਾਪਟਰ।
ਅਡਾਪਟਰ ਜੇ, ਅਡਾਪਟਰ, ਸੌਰੀ। ਤੇ ਇਹ ਵਾਲੇ ਬਿਨਾਂ ਨਟਾਂ ਤੋਂ ਹੈ, ਮਤਲਬ ਉਹਦੇ ਅੰਦਰਲੀ ਸਾਈਡ ਵੀ ਚੂੜੀ ਹੈ, ਇਹਨਾਂ ਦੇ ਅੰਦਰਲੀ ਸਾਈਡ ਚੂੜੀ ਨਹੀਂ ਹੈਗੀ। ਇਹ ਮਤਲਬ ਐਲਕੀਆਂ ਨਾਲ ਕਸੇ ਜਾਂਦੇ ਨੇ। ਤਾਂ ਹੁਣ ਉਹ ਲੱਭੇ ਨੇ, ਪਏ ਸੀਗੇ ਪਹਿਲਾਂ ਦੇ, ਤੇ ਹੁਣ ਚਿੱਟੀ ਟੇਪ ਲਾ ਕੇ ਕੱਸ ਦੇਣੇ ਆ। ਫਿਰ ਇਹ ਤੋਂ ਬਾਅਦ ਆ ਪੁਲੀ ਪੱਟਦੇ ਆ ਇਹਦੀ ਮੂਹਰੇ ਵਾਲੀ, ਛੈਣੀ ਛੂਣੀ ਫਸਾ ਤੀ ਆਪਾਂ ਨੇ। ਇੱਕ ਬੰਦਾ ਫੜੂਗਾ ਨਾ ਨਾਲ ਇਹਨੂੰ, ਪੁਲੀ ਪੱਟ ਕੇ ਚੜ੍ਹਾ ਕੇ। ਪਹਿਲਾਂ ਜਦ ਆਪਣੇ ਦੂਏ ਮੂਹਰੇ ਹੋਜ਼ਿੰਗ ਬਣਾ ਕੇ ਲਾਏ ਵੇ ਤੇ ਉਹਨਾਂ ਨੇ ਤਾਂ ਬਹੁਤ ਲਹੂ ਪੀਤਾ ਹਨਾ।
ਉਹ ਤਾਂ
ਉਹ ਤਾਂ ਕੰਮ ਵੈਸੇ ਕੰਪਨੀ ਕਰਦੀ ਕਿਉਂ ਹੈ ਉਹ ਦੂਜੇ ਕੰਮ ਇਹ ਜਿਹੇ, ਹਨਾ?
ਉਹ ਪੰਪ ਦੀ ਲਾਈਫ ਕਹਿੰਦੇ ਜ਼ਿਆਦਾ ਹੁੰਦੀ ਉਹਦੇ ਨਾਲ।
ਪਤਾ ਨਹੀਂ ਆਪਾਂ ਗਰੀਸ ਜ਼ਿਆਦਾ ਭਰਨ ਕਰਕੇ ਪੜਾਕਾ ਜਿਹਾ ਪੈ ਜਾਂਦਾ ਤਾ ਉਹਨਾਂ ਦਾ, ਨਹੀਂ ਜ਼ਿਆਦਾ ਚੱਕਰਾਂ ਤੇ ਚੱਲਦੇ ਤੇ ਤਾਂ ਕਰਕੇ ਹੋ ਜਾਂਦਾ ਤਾ। ਫੇਰ ਅਸੀਂ ਹੋਜ਼ਿੰਗ ਕੱਢਤੇ ਤੇ ਅਸੀਂ ਨੇ ਡਾਇਰੈਕਟ ਸਿੱਧੀ ਪੁਲੀ ਇਹਦੇ ਉੱਪਰ ਚੜ੍ਹਦੀ ਕਰੀ, ਉੱਥੇ ਮਸ਼ੀਨਾਂ ਤੇ ਅਪਡੇਟ ਕਰਿਆ। ਦੂਈ ਕੰਬਾਈਨ ਦੇ ਵੀ ਉਵੇਂ ਹੀ ਤਾਂ, ਦੂਈ ਦੇ ਆਪਾਂ ਨੇ ਆਪ ਕਰਵਾਇਆ ਤਾਂ ਉਵੇਂ।
ਨਾ, ਉਹਨਾਂ ਤੇ ਆਪਾਂ ਡਾਇਰੈਕਟ ਪਵਾ ਕੇ ਲਿਆਏ ਤੇ ਉਹਨਾਂ ਤੇ।
ਵੀ ਇਹਦੇ ਬਿਨਾਂ ਹੋਜ਼ਿੰਗ ਤੇ ਸਾਨੂੰ ਸਿੱਧੇ ਪੰਪ ਲਾ ਕੇ ਦਿਓ, ਹਨਾ? ਹਾਂ, ਫਿਰ ਉਹੀ ਡਿਜ਼ਾਈਨ ਆਪਾਂ ਨੇ ਇਹਦੇ ਪਰ ਕਰ ਲਿਆ, ਹਨਾ? ਠੀਕ ਹੈ। ਬਣ ਰਹੀ ਹੈ ਗੱਲਬਾਤ ਪੂਰੀ ਐਨ। ਨਿਕਲ ਗਿਆ ਗੋਗੀ ਰੰਗ ਪੂਰਾ। ਸਰਹੰਦ ਵਾਲੇ ਨਾਲੋਂ ਆਹ ਠੀਕ ਨਿਕਲਿਆ। ਇਹ ਕਲਰ ਬਾਈ ਰਾਜਪੁਰੇ ਤੋਂ ਲੈ ਕੇ ਆਏ ਸੀ ਅਸੀਂ, ਪੁਰਾਣਾ ਬੱਸ ਸਟੈਂਡ ਆ ਜਿਹੜਾ, ਉੱਥੋਂ। ਦੇਖੋ, ਬਣ ਗਈਆਂ ਨਵੀਆਂ ਟਰਾਲੀਆਂ। ਇੱਕ ਟਰਾਲੀ ਜਿਹੜੀ ਦੂਈ ਹੁਣ ਆਊਗੀ ਤੀਏ ਨੰਬਰ ਵਾਲੀ, ਉਹਦੀ ਹੁੱਕ ਵੈਲਡ ਹੋਣੀ ਹੈ ਪਿੱਛੇ ਵਾਲੀ, ਗਾਡਰੀ ਤਿੜਕੀ ਵੀ।
ਹੁੱਕ ਹੱਕ ਦੇਖੀ ਜਾਏਗਾ ਕਿ ਜੇ ਕਿਸੇ ਦੇ ਹੁੱਕ ਦਾ ਕੁਝ ਕਰਨਾ ਹੋਵੇ। ਮੈਂ ਉਧਰ ਡਿੰਪੀ ਚਾਚੇ ਨਾਲ ਲੱਗਿਆ ਜੀ ਹੁਣ ਜਾਲੀ ਜੂਲੀ ਦੇ ਕਰਾਉਣ। ਇਹ ਭਾਗ।
ਨਬੇੜ ਦੇ ਕੰਮ ਯਾਰ।
ਹਾਂ, ਮੈਂ ਲੱਗਿਆ ਵਾ ਉਹ ਚਾਚਾ।
ਧੋਣੀ ਆ ਅਸੀਂ ਨੇ।
ਹਾਂ, ਹਾਂ, ਬੁੱਗੇ ਤੋੜ 12-13 ਦੀ ਲਿਆਵਾਂ। ਹਾਂ, ਇੱਕ 11-12 ਦਾ ਲਿਆ। ਅੱਛਾ, ਤੇ ਹੁਣ ਗੋਬਿੰਦਗੜ੍ਹ ਲਾਉਣਾ ਚੱਕਰ ਇੱਕ ਦਿਨ ਫੇਰ। ਆ ਲਿਆਂਦੇ ਆ ਸਮਾਨ ਜੇ ਮਾੜੇ ਮੋਟੇ ਜੇ, ਇਹਦਾ ਹੁੱਕ ਹੱਕ ਜੀ ਬਣਾਉਣੀ ਆ ਕੋਈ, ਪਤਾ ਨਹੀਂ ਕਿੱਥੇ ਕਰਨਾ ਪ੍ਰੋਜੈਕਟ। ਛਾਪੀਆਂ ਆ ਦੇਖੋ, ਆ ਸਾਰਾ ਗੋਬਿੰਦਗੜ੍ਹ ਮਾਰਕਾ ਆ। ਵੈਸੇ ਤਾਂ ਜ਼ਿਆਦਾਤਰ ਸਰਹੰਦ ਤੋਂ ਆਈਆਂ ਵੀ ਨਵੀਆਂ, ਜਣੀ ਇਸ ਵਾਰ ਥੋੜ੍ਹੀਆਂ ਬਹੁਤੀਆਂ ਲਿਆਂਦੀਆਂ ਸੀ। 12, 13 ਤੇ ਇੱਕ ਹੋਰ।
ਲਓ ਜੀ ਬਾਈ ਜੀ, ਟਰਾਲੀਆਂ ਆਪਾਂ ਨੇ ਚਾਰੇ ਕਰਤੀਆਂ ਐਨ ਟੀਚਨ। ਹੁਣ ਕੋਈ ਦਿੱਕਤ ਨਹੀਂ। ਦੋ ਦਾ ਨਵਾਂ ਜਾਲ ਐਤਕੀਂ ਲਾਉਣਾ ਤਾਂ ਜਾਲ, ਫੇਰ ਨਹੀਂ ਟਾਈਮ ਲੱਗਿਆ ਸਾਨੂੰ, ਐਨੇ ਉਲਝਾਇਆ ਪਿਆ। ਚਾਰੇ ਟਰਾਲੀਆਂ ਆਪਣੀਆਂ ਧੋ ਧੂ ਕੇ ਖੜ੍ਹਾਤੀਆਂ।
ਚਮਕਦੀਆਂ ਪੂਰੀਆਂ। ਪਹਿਲਾ, ਦੂਆ, ਆਹ ਚੌਥਾ ਲੱਗ ਗਿਆ ਉਰੇ। ਇੱਥੇ ਤੀਆ ਨੰਬਰ ਆ ਗਿਆ। ਚੱਲ ਕੋਈ ਨੀ। ਤੇ ਗੰਨੇ ਦਾ ਲਗਭਗ ਇੱਕ ਡੇਢ ਦਿਹਾੜੀ ਦਾ ਕੰਮ ਰਹਿ ਗਿਆ ਸਾਡਾ। ਜਵੀ ਨੂੰ ਲਾਉਣਾ ਪਾਣੀ। ਇਹ ਚਾਰੇ ਟਰਾਲੀਆਂ ਕਰਤੀਆਂ ਲਾਈਨ ਅਪ ਪੂਰੀਆਂ। ਦੇਖੋ ਤਾਂ ਲੱਗਦੀਆਂ ਕਿਤੇ ਇੱਕੋ ਜਿਹੀਆਂ। ਇੱਕੋ ਸਾਰ ਦੀਆਂ ਚਾਰੇ ਟਰਾਲੀਆਂ ਬਣਾਈਆਂ ਹੋਈਆਂ। ਪਿਛਲੇ ਸਾਲ ਕਰਿਆ ਤਾ ਰੰਗ, ਹੁਣ ਐਤਕੀਂ ਤਾਂ ਸ਼ੈੱਡ 'ਚ ਖੜਨਗੀਆਂ ਇਹ। ਤੇ ਬਾਕੀ ਸ਼ਾਮ ਨੂੰ ਜਾਣਾ ਸਰਹੰਦ, ਕੁਛ ਕੁ ਸਮਾਨ ਸਮੂਨ ਲਾਉਣਾ, ਸੌਦਾ ਪੱਤਾ ਕੰਬਾਈਨਾਂ ਦਾ। ਅਰਜਨਾਂ ਦੇ ਵੀ ਨਵੇਂ ਮਾਡਲ ਆ ਗਏ, ਆਪਾਂ ਜਲਦੀ ਵੀਡੀਓ ਪਾਵਾਂਗੇ ਇਹਨਾਂ ਦੀ। ਇਹ ਆ ਗਏ ਸ਼ਟਲ ਸ਼ਿਫਟ, 4 ਸਪੀਡ ਆ ਗਏ ਇਹ, 4 ਸਪੀਡ ਤੇ 4x4 ਹਿੱਸੇ। 4x4 ਵੀ ਮਿਲੂਗਾ ਅਲਟਰਾ ਹੁਣ 50 ਪਾਵਰ ਦਾ, CRDI ਵੀ, ਸਾਰੇ ਮਿਲਣਗੇ। ਠੀਕ ਹੈ ਜੀ, ਉਹਨਾਂ ਦੀ ਵੀ ਜਲਦੀ ਵੀਡੀਓ ਪਾਵਾਂਗੇ ਆਪਾਂ। ਤੇ ਲਓ ਜੀ ਮਿੱਤਰੋ, ਸਜ ਧਜ ਕੇ ਭਾਗੇ ਚਾਚੇ ਵਾਲੇ ਆਟੋ 'ਚ ਬੈਠ ਚੁੱਕੇ ਆ। ਹਾਂ। ਤੇ ਨਵਾਂ ਹੀ ਲਿਆ ਤਾ ਚਾਚਾ ਹੁਣੇ?
ਨਵਾਂ ਹੀ ਲਿਆ, ਨਵਾਂ ਹੀ ਲਿਆ।
ਹਨਾ? ਤੇ ਭਾਗੇ ਚਾਚੇ ਦਾ ਛੋਟਾ ਭਰਾ ਚਲਾ ਰਿਹਾ। ਮੈਂ ਕਹਿੰਦਾ ਫੁੱਲ ਨਜ਼ਾਰਾ ਆ ਰਿਹਾ ਚਾਚਾ, ਪੁੱਛੇ ਕੁਛ ਨਾ। ਹਾਂ, ਹਨਾ? ਹਾਂ। ਤੇ ਚਾਲੇ ਪਾਏ ਆ ਸਰਹੰਦ ਨੂੰ।
ਗੱਭੇ ਆਪਣਾ ਗੱਭੇ ਆਪਣਾ ਰਿਸ਼ਤੇਦਾਰ ਬੈਠਾ,
ਸੌਦਾ ਮਾਰੇ ਇੱਕ। ਰਿਸ਼ਤੇਦਾਰ ਬੈਠਾ, ਜੁੰਡੀ ਦਾ ਯਾਰ। ਹਾਂ। ਤੇ ਸੌਦਾ ਮਾਰਿਆ ਇੱਕ, ਚੱਲੇ ਆਂ ਚੀਜ਼ ਲੈਣ ਵਾਸਤੇ। ਸੋ ਵਲੌਗ ਨਾਲ ਜੁੜੇ ਰਹੋ। ਵਲੌਗ ਵੈਸੇ ਲੰਬਾ ਹੋ ਜਾਣਾ ਜ਼ਿਆਦਾ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਕੀ ਲੈ ਕੇ ਆ ਰਹੇ ਆ, ਹਨਾ ਕਿ ਨਹੀਂ ਲਾਲੀ?
ਹਾਂ।
ਤੇ ਬਾਕੀ ਠੀਕ ਹੈ ਜੀ, ਬਾਕੀ ਸਰਹੰਦ ਪਹੁੰਚ ਕੇ ਤੁਹਾਨੂੰ ਅੱਗੇ ਕਰਦੇ ਆ ਕੰਟੀਨਿਊ।
ਸਰਹਿੰਦ ਪਹੁੰਚ ਚੁੱਕੇ ਆ ਜੀ। ਆਹ ਸਾਹਮਣੇ ਬੱਤੀਆਂ 4 ਨੰਬਰ ਚੁੰਗੀਆਂ ਵਾਲੀਆਂ, ਚਾਨੇ ਟਾਇਰਾਂ ਵਾਲੀਆਂ, ਤੇ ਉਹਨਾਂ ਦੇ ਕੋਲੇ ਆਪਣਾ ਇੱਕ ਮਿੱਤਰ ਪਿਆਰਾ ਲੱਗਿਆ ਹੋਇਆ। ਉਹਨੇ ਅੱਜ ਰਗੜ ਲਿਆ ਚਾਚੇ, ਮੈਨੂੰ ਵੀ ਰਗੜ ਲਿਆ ਓਏ।
ਉਹ ਰਗੜਨਾ ਨਹੀਂ, ਜੋ ਨਜ਼ਾ ਪਾਉਂਗੇ ਫੇਰ ਨਜ਼ਾਰਾ ਲਊਗਾ।
ਹਾਂ, ਬਿਲਕੁਲ। ਤੇ ਦੋ ਏਸੀ ਕਢਾਏ ਆ ਜੀ, ਇੱਕ ਚਾਚੇ ਨੇ ਲਿਆ, ਮੇਰਾ ਵੈਸੇ ਹੀ ਰੱਬ ਸਬੱਬੀ ਜਿਹਾ ਹੋ ਗਿਆ ਕੰਮ।
ਚੱਲ ਕੋਈ ਨੀ ਯਾਰ, ਕੋਈ ਨਹੀਂ, ਕੋਈ ਨਹੀਂ।
ਪ੍ਰੋਗਰਾਮ ਕੋਈ ਨਹੀਂ ਤਾਂ ਮੇਰਾ। ਤੇ ਚਾਚੇ ਨੇ ਲਿਆ ਬਈ, ਮਾਰ ਮਾਰ ਗਿਆ। ਦੇਖੇ ਇੰਨੀ ਕਹਿ ਤੂੰ ਹੁਣ 5 ਸਟਾਰ ਲੈ ਗਿਆ, ਖਿੱਚ ਗਿਆ ਕੰਮ ਨੂੰ।
ਯਾਰ, ਤੁਹਾਡਾ ਹੀ ਆ ਸਭ ਕੁਝ, ਆਪਣਾ ਕਿਆ ਹੈ?
ਉਹ ਨਹੀਂ, ਨਾ ਲਾ ਤੂੰ ਚਾਚਾ, ਤੇਰੀ ਮਿਹਨਤ ਹੈ ਯਾਰ।
ਤੁਹਾਡਾ ਹੀ ਆ ਸਭ ਕੁਝ ਯਾਰ।
ਲਾਲੀ, ਚਾਚੇ ਨੂੰ ਦਵਾਤਾ 5 ਸਟਾਰ, ਉਹ ਆ ਨਾ ਪੱਟ।
ਸਾਨੂੰ ਇਹ 4 ਸਟਾਰ।
ਆਪਾਂ ਨੂੰ ਦਵਾਤਾ 4 ਸਟਾਰ।
ਬਾਕੀ ਜਿਉਂਦਾ ਰਹੇ ਸਾਡਾ ਫੌਜੀ ਬਾਈ। ਚੜ੍ਹਦੀ ਕਲਾ, ਉਹਦੀ ਝੰਡੀ ਉਂਗਲੀ ਆਹ ਦੇਖ ਇੱਧਰ।
ਇੱਧਰ ਰਹਿਣੀ ਚਾਹੀਦੀ ਹੈ।
ਐ ਨਹੀਂ ਹੋਣੀ,
ਐ ਰਹਿਣੀ ਚਾਹੀਦੀ ਹੈ, ਬਸ, ਬਸ।
ਫਿਰ ਪਰਵਾਹ ਨਹੀਂ ਕੋਈ।
ਬਸ ਠੀਕ ਹੈ। ਮੈਂ ਪਹਿਲਾਂ ਲਿਆ ਤਾਂ ਜੀ 3 ਸਟਾਰ, ਫਿਰ ਚਾਚਾ ਕਹਿੰਦਾ ਵੀ ਨਹੀਂ, ਤੂੰ ਹੁਣ ਸਾਲਾ ਲਵੇ ਦੇ ਹੀ ਲੈ। ਫਿਰ ਮੈਂ ਨਹੀਂ, ਹੁਣ ਚੱਲ ਮੈਂ ਤੇਰੇ ਤੋਂ ਇੱਕ ਨੰਬਰ ਛੋਟਾ ਹੀ ਲੈਣਾ, ਹੁਣ 4 ਸਟਾਰ ਹੀ ਲੈਣਾ। ਲੈ 1.5 ਟਨ ਹੈ, ਕੂਲਿੰਗ ਉਨੀ ਓ ਰਹਿਣੀ ਹੈ, ਥੋੜਾ ਬਹੁਤਾ ਫਰਕ ਪੈਣਾ। ਤੇ 4 ਸਟਾਰ ਤੇ 5 ਸਟਾਰ ਦੋ ਏਸੀ ਚੱਕੇ ਆ LG ਦੇ। ਤੇ ਮੈਂ ਲੈਣਾ ਤਾਂ ਦੂਜਾ ਨਹੀਂ ਲੋਇਡ ਦਾ।
ਭੜੀਕਾ ਆਪਣਾ ਆਏ ਪੈ ਗਿਆ, ਹੁਣ ਪਾਰਟੀ ਦਾ ਪੈ ਗਿਆ ਭੜੀਕਾ ਆਪਣਾ ਹੁਣ।
ਵੀ ਹੁਣ ਪਾਰਟੀ, ਹਾਂ। ਉਹ ਨਾ ਹੁਣ ਮੁੱਕਰ ਜੀਂ ਪਾਰਟੀ ਤੇ ਕਿਤੇ।
ਉਹ ਤਾਂ ਆਪਾਂ ਉਹ ਤਾਂ ਕਰ।
ਤੇ ਪਾਰਟੀ ਨਹੀਂ ਮੈਂ ਕਰਨੀ ਹੈਗੀ ਹੁਣ। ਲਾਲੀ, ਓ ਲਾਲੀ ਕਹਿੰਦਾ ਭੜੀਕਾ ਐ ਪੈ ਗਿਆ, ਪਹਿਲਾਂ ਮੈਂ ਇਕੱਲੇ ਨੇ ਪਾਰਟੀ ਕਰਨੀ ਸੀ, ਕਹਿੰਦਾ ਏਸੀ ਤੈਂ ਵੀ ਲੈ ਲਿਆ, ਤੂੰ ਕਰੀਂ। ਮੈਂ ਇਹ ਗੱਲ ਨਹੀਂ ਹੁਣ। ਪਾਰਟੀ ਤੈਨੂੰ ਟੈਂਪੂ ਚ ਆਉਂਦੇ ਹੁੰਦੇ ਨੇ, ਕਹਿ ਕੇ ਆਏ ਆ।
ਲਾਲੀ ਨੇ ਕਹਿ ਤਾ, ਕਹਿ ਮੈਨੂੰ, ਕਹਿ ਤੂੰ, ਕਹਿ ਕਿਹਨੂੰ ਪਾਰਟੀ ਹੈ?
ਤੇਰੇ ਨਾਮ ਪਾਰਟੀ।
ਬਸ।
ਤੇਰੇ ਪਾਰਟੀ ਹੈ। ਇਹਨਾਂ ਨੂੰ ਬੰਨ੍ਹ ਲਿਓ ਨਾ ਸੌਦੇ ਨੂੰ ਫਿਰ ਦੋਨਾਂ ਨੂੰ।
ਰੱਸੀ ਹੈਗੀ?
ਮੈਡਮ, ਸਟੈਂਡ ਜੇ ਦੇ ਦਿਓ, ਸਟੈਂਡ ਇਹਨਾਂ ਦੇ।
ਕੰਧ ਵਾਲਾ ਜੀ, ਕੰਧ ਵਾਲਾ।
ਇੱਕ ਦਾ ਕੰਧ ਵਾਲਾ ਦੇ ਦਿਓ, ਜਿਹੜਾ ਦੂਆ 4 ਸਟਾਰ ਆ ਉਹਦੇ ਦੋਏ ਦੇ ਦਿਓ, ਇੱਕ ਵਾਪਸ ਮੋੜ ਦਾਂਗੇ ਕੱਲ੍ਹ ਨੂੰ। ਤੇ ਇਹ ਆ ਬਈ ਦੂਜੇ ਆਪਣੇ, ਆਹ ਕਿਹੜੇ ਵਾਲਾ ਲਾਲੀ? ਇਹ 5 ਸਟਾਰ ਆ, 5 ਹੈ, ਉਹ ਪਰਲਾ 4 ਆ, ਹਨਾ? ਠੀਕ ਹੈ, ਠੀਕ ਹੈ।
ਇਹ ਕੰਟਰੀ ਚ ਕਹਿੰਦਾ ਵੀਰ।
ਲੈ ਵੀ ਅੱਜ ਏਸੀਆਂ ਦੀ ਖੁਸ਼ੀ 'ਚ ਪਾਰਟੀ ਹੋ ਰਹੀ ਹੈ। ਏਸੀ ਲਿਆ ਚੱਕ ਕੇ, ਹਲੇ ਗਰਮੀ ਸ਼ੁਰੂ ਨਹੀਂ ਹੋਈ ਹੈ।
ਲਾਲੀ ਕਹਿੰਦਾ ਵੀ, ਲਾਲੀ ਨੇ, ਇਹ ਸਾਡਾ ਬੰਦਾ ਗੱਡੀ ਦੇ ਮੂਹਰੇ ਬਹਿ ਗਿਆ, ਇਹਨੇ ਬ੍ਰੇਕਾਂ ਇਹਨੇ ਮਰਾਈਆਂ, ਕਹਿੰਦਾ ਇੱਥੇ ਰੋਕ।
ਹਾਂ।
ਇਹ ਬੰਦਾ ਚਾਹਵਾਨ ਆ, ਜਿੱਥੇ ਜਿੱਥੇ ਕਹਿ ਦੂਗਾ ਅਸੀਂ ਇੱਥੇ ਹੀ ਰੋਕੂਗੇ।
ਉੱਥੇ ਹੀ ਰੋਕਣੀ ਅਸੀਂ ਨੇ।
ਹਾਂ, ਇਹ ਕਹਿੰਦਾ ਇਹਦੇ ਚਾਹਵਾਨ।
ਤੇ ਹੁਣ ਪੀਜ਼ੇ ਤਿਆਰ ਹੋ ਰਹੇ ਆ।
ਤੁਸੀਂ ਮੁਰਗਾ ਖਾਓ, ਮੱਛੀ ਖਾਓ, ਕਹਿੰਦਾ ਮੈਂ ਤਾਂ ਇਹ ਖਾਣਾ।
ਉਹ ਬਸ ਕੋਈ ਸਾਰੇ ਪੜਦੇ ਨਾ ਬੋਲਦਿਆ ਕਰ।
ਮੈਂ ਕਿਹਾ ਜਿੱਥੇ ਜਿੱਥੇ ਨਹੀਂ ਨਾ, ਜਿੱਥੇ ਇਹ ਚੀਜ਼ ਖਾਊਗਾ ਉਹੀ ਖਾਵਾਂਗੇ।
ਹਾਂ, ਬਸ ਕੂਲ ਡਾਊਨ। ਤੇ ਬਾਈ ਪੀਜ਼ੇ ਪੂਜ਼ੇ ਕਰਾ ਰਹੇ ਆ ਹੁਣ, ਦੋ ਕਰਾਏ ਆ, ਰੱਬ ਜਾਣੇ ਕਿਹੜੇ ਕਰਾਏ ਆ ਨੇ, ਪਤਾ ਨਹੀਂ। ਨਹੀਂ ਹੁਣ ਮਿਕਸ ਕਰਾ ਲਏ, ਮਿਕਸ ਪੀਜ਼ੇ ਦੋ ਕਰਾਏ ਆ ਆਪਾਂ ਨੇ। ਤੇ ਉਧਰ ਖੜੀ ਹੈ ਰੇਂਜ ਰੋਵਰ ਭਰ ਕੇ ਗੱਡੀਆਂ ਦੀ। ਤੇ ਬਾਕੀ ਹੋਰ ਚਾਚਾ ਸੇਵਾ ਪਾਣੀ ਦੱਸ ਤੂੰ ਕੋਈ। ਹੋਰ ਘੱਟ ਭਾਈ ਤੈਨੂੰ ਲਵਾ ਦਿੰਦੇ ਆ ਪੂਰਾ, ਫਿਰ ਤੂੰ ਨਹੀਂ ਟਿਕਦਾ ਯਾਰ।
ਉਹ ਆਪਣਾ ਭਾਈ ਸਾਡੇ ਫੌਜੀ ਨੂੰ ਪਤਾ ਹੈ ਵੀ ਆਪਾਂ ਕਿਹੜੀ ਵੈਰਾਈਟੀ ਚੇਂਜ ਕਰਦੇ ਆ।
ਤੇਰੇ ਬੱਚੇ ਵੀ ਠੀਕ ਆ ਵੀਰੇ?
ਹਾਂਜੀ, ਹਾਂ, ਠੀਕ ਹੈ। ਲਓ ਜੀ ਮਿੱਤਰੋ, ਘਰੇ ਪਹੁੰਚ ਗਏ ਖਾ ਪੀ ਕੇ। ਲਾਲੀ ਬਾਈ ਪੂਰੀ ਜ਼ਿੰਮੇਵਾਰੀ ਨਿਭਾ ਰਿਹਾ ਹੈ ਬਚਾ ਕੇ।
ਮੇਰੇ ਪਾਸ ਨੂੰ।
ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਦੇ ਵਲੌਗ ਲਈ। ਸੋ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਠੀਕ ਹੈ, ਸਤਿ ਸ੍ਰੀ ਅਕਾਲ।